ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ੇ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕਾਫੀ ਸਮੇਂ ਤੋਂ ਸ਼ੁਰੂ ਕੀਤਾ ਹੋਇਆ ਅਭਿਆਨ ਉਸ ਤਹਿਤ ਸਾਨੂੰ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਕਾਫੀ ਵੱਡੀ ਸਫਲਤਾ ਮਿਲੀ ਹੈ। ਕਰਿੰਡਾ ਪੁਲਿਸ ਵੱਲੋਂ ਕੱਲ 2 ਬੰਦਿਆਂ ਨੂੰ ਗ੍ਰਿਫਤਾਰ ਕਰਕੇ ਯੋਗਰਾਜ ਸਿੰਘ ਅਤੇ ਗੁਰਜੀਤ ਸਿੰਘ ਇੱਕ ਹੈਗਾ ਯੋਗਰਾਜ ਅਟਲਗੜ ਦਾ ਗੁਰਜੀਤ ਹੈਗਾ ਥਾਣਾ ਕਣੀਏਕੇ ਬਾਂਗਰ ਅਰਦਾਸਪੁਰ ਦਾ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 5 ਕਿਲੋ ਹੈਰੋਇਨ ਫੜੀ ਗਈ ਹੈ ਉਹ ਰਿਕਵਰ ਕੀਤੀ ਹੈ ਤੇ ਇਹਦੇ ਅਲਾਵਾ ਇੱਕ ਸਾਡਾ ਮਿੱਤੀ ਪੰਜ ਸੱਤ ਨੂੰ ਥਾਣਾ ਜਨਾਲਾ ਵਿਖੇ ਇੱਕ ਐਫ ਆਰ ਦਰਜ ਕੀਤੀ ਗਈ ਸੀ ਜਿਦੇਚ ਅਸੀਂ 1 ਕਿਲੋ 227 ਗ੍ਰਾਮ ਮੈਥੈਮਫੈਟਾਮੀਨ ਆਈਸ ਜਿਹੜੇ ਨੂੰ ਕੰਨੇ ਨੇ ਮੈਦ ਉਹ ਸੀ ਰਿਕਵਰ ਕੀਤੀ ਸੀਗੀ ਉਹਦੀ ਬੈਕਵਰਡ ਲਿੰਕੇਜਸ ਅਸੀਂ ਕਾਫੀ ਵਧੀਆ ਮਿਹਨਤ ਕਰਕੇ ਦੋ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਆਕਾਸ਼ਦੀਪ ਸਿੰਘ ਅਤੇ ਅਮਨਦੀਪ ਸਿੰਘ ਇਹ ਥਾਣਾ ਲੋਪੋਕੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਕੋਲੋਂ ਅਸੀਂ ਇੱਕ ਕਵਾਡਕਾਪਟਰ ਡਰੋਨ ਅਤੇ 500 ਗ੍ਰਾਮ ਹੈਰੋਇਨ 570 ਗ੍ਰਾਮ ਹੈਰੋਇਨ ਇਹਨਾਂ ਦੋ ਗ੍ਰਾਮ ਦੀ ਤੇ ਜਿਹੜਾ ਇੱਕ ਇਹਨਾਂ ਦਾ ਮੇਨ ਦੋਸ਼ੀ ਜਿਹੜਾ ਪਹਿਲਾਂ ਅਸੀਂ ਫੜਿਆ ਸੀਗਾ ਰਵਿੰਦਰ ਸਿੰਘ ਉਰਫ ਵਿੱਕੀ ਇਹ ਕੱਕੜ ਦਾ ਇਹਦਾ ਹੀ ਮੋਡਿਊਲ ਸੀਗਾ ਜਿਹੜਾ ਕਿ ਇਹ ਪਹਿਲਾਂ ਵੀ 15 ਕਿਲੋ ਹੈਰੋਇਨ ਦੇ ਕੇਸ 'ਚ ਐਸਐਸਓਸੀ ਵੱਲੋਂ ਇਹ ਪਹਿਲਾਂ ਵੀ ਜੇਲ੍ਹ 'ਚ ਗਿਆ ਸੀਗਾ ਤੇ ਬਾਹਰ ਆਇਆ ਸੀਗਾ ਤੇ ਫਿਰ ਸਾਡੀ ਟੀਮ ਨੇ ਇਹਨੂੰ ਫੜਕੇ ਇਹਦੇ ਕੋਲੋਂ 1 ਕਿਲੋ 227 ਗ੍ਰਾਮ ਆਈਸ ਮੈਥ ਇਹਦੇ ਕੋਲੋਂ ਰਿਕਵਰ ਕੀਤੀ ਸੀ ਤੁਹਾਨੂੰ ਦੱਸਣਾ ਚਾਹਨਾ ਹੈ ਮਾਨਯੋਗ ਡੀਏਡੀ ਸਾਹਿਬ ਸਤਾਰ ਨਾਨਕ ਸਿੰਘ ਜੀ ਦੀ ਦਿਸ਼ਾ ਨਿਰਦੇਸ਼ੇਟ ਅੰਮ੍ਰਿਤਸਰ ਦੇ ਹਾਤੀ ਪੁਲਿਸ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈ ਸਤਰਕ ਹੈ ਸਾਡੀ ਜਿਹੜੀ ਕਾਰਗੁਜ਼ਾਰੀ ਹੈ ਨਸ਼ਿਆਂ ਦੇ ਵਿਰੁੱਧ ਬਿਲਕੁਲ ਇਦਾਂ ਹੀ ਜਾਰੀ ਰਹੇਗੀ ਤੇ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਤੁਹਾਨੂੰ ਵੱਡੀਆਂ ਸਫਲਤਾਵਾਂ ਬਾਰੇ ਦੱਸਾਂਗੇ ਧੰਨਵਾਦ ਸਾਨੂੰ ਇਹ ਚਾਹੇ ਕਿ ਦੋਵਾਂ ਦਾ ਕਨੈਕਸ਼ਨ ਹੋਵੇ। ਨਹੀਂ ਇਹਦੇ ਚਾਹੇ ਜੀ ਫਿਲਹਾਲ ਇਹਨਾਂ ਦੋਵਾਂ ਦਾ ਕੋਈ ਕਨੈਕਸ਼ਨ ਨਹੀਂ ਹੈਗਾ। ਇੱਕ ਕਨੈਕਸ਼ਨ ਜਿਹੜਾ ਕਾਮਨ ਦੋਨਾਂ 'ਚ ਇਹ ਆਇਆ ਹੈ ਕਿ ਇਹ ਜਿਹੜੀ ਖੇਪ ਹੈ ਦੋਵਾਂ ਕਿਸਾਂ 'ਚ ਹੀ ਡਰੋਨ ਰਾਹੀਂ ਜਿਹੜੀ ਪਾਰੋਂ ਜਿਹੜੀ ਸਾਡੀ ਆਈਐਸਏਈ ਏਜੰਸੀ ਜਿਹੜੀ ਹੈਗੀ ਹੈ ਪਾਕਿਸਤਾਨ ਦੀ ਜਿਹੜਿਆਂ ਦੇ ਬੜੇ ਮਾੜੇ ਇਰਾਦੇ ਨੇ ਕਿ ਸਾਡੀ ਜਿਹੜੀ ਜਵਾਨੀ ਨੂੰ ਖਰਾਬ ਕਰਨ ਦੇ ਉਹ ਡਰੋਨ ਰਾਹੀਂ ਇਹਨਾਂ ਨੇ ਜਿਹੜੇ ਹੈਗੀ ਹੈ ਖੇਪ ਦੋਵਾਂ ਕਿਸਾਂ 'ਚੋਂ ਭੇਜੀ ਸੀ। ਸਰ ਇਹ ਡਰੋਨ ਜਿਹੜਾ ਫੜਿਆ ਇਹ ਪਾਕਿਸਤਾਨੋਂ ਆਇਆ ਸੀ ਤਾਂ ਇੱਧਰ ਦਸੀ ਇਹ ਇੱਧਰ ਵਾਲੇ ਬੰਦਿਆਂ ਦੇ ਹੀ ਡਰੋਨ ਸੀਗਾ ਜੀ ਇਹ ਜਿਹੜੇ ਆਕਾਸ਼ਦੀਪ ਤੇ ਅਮਨਦੀਪ ਨੂੰ ਅਸੀਂ ਫੜਿਆ ਇਹ ਇਹ ਡਰੋਨ ਵਰਤਦੇ ਸੀਗੇ ਜੀ ਜਿਸ ਦੇ ਦਿਨ ਸਾਰੇ ਕੋਲ ਬਾਹਰ ਤਾਂ ਹੋਈ ਸੀ ਉਹਨਾਂ ਦੇ ਨਹੀਂ ਕੋਈ ਲਿੰਕ ਹੈ ਗੱਜਦ ਦੇ ਵਿੱਚ ਫਾਇਰਿੰਗ ਹੋਈ ਸੀ ਉਹ ਟੀਮ ਦੇ ਜਦੋਂ ਅੰਸਾਰ ਇਹਨਾਂ ਕੌਂਟਰ ਹੋਇਆ ਉਹ ਕਮਰਾ ਉਹ ਉਹ ਜਿਹੜਾ ਵਿਕਰਮ ਵਿੱਕੀ ਹੈ ਉਹ ਵੱਖਰਾ ਹੈਗਾ ਉਹ ਸਾਡਾ ਵੀ ਵੌਂਟਡ ਅਕਿਊਜ਼ ਹੈਗਾ ਜਿਹੜਾ ਅੰਮ੍ਰਿਤਸਰ ਸਿਟੀ ਪੁਲਿਸ ਵੱਲੋਂ ਫੜਿਆ ਗਿਆ ਉਹ ਦੂਸਰਾ ਵਿੱਕੀ ਹੈਗਾ ਇਹ ਦੂਸਰਾ ਇਹਨਾਂ ਦੇ ਉੱਤੇ ਪੁਰਾਣੀ ਕੇਸ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਰਵਿੰਦਰ ਉਰਫ ਵਿੱਕੀ ਜਿਹੜਾ ਇਹ ਜਿਹੜਾ ਸਾਡਾ ਆਈਸ ਵਾਲਾ ਕੇਸ ਹੈਗਾ ਇਹਦੇ ਖਿਲਾਫ ਜਿਹੜੇ ਹੈਗੇ ਆ 15 ਕੇਜੀ ਹੈਰੋਇਨ ਦਾ ਇਹਦੇ ਚ ਕੇਸ ਦਰਜ ਹੈ ਸਰ ਸੁਭਰਾਜ ਜੀ ਕੋਰਤੀਨ ਸੇ ਵੀ ਹੋਣ ਕਰਕੇ ਕਿੰਨੇ ਮਾਮਲੇ ਦਰਜ ਪਹਿਲਾਂ ਵੀ ਜਿਹੜੇ ਆ ਵੀ ਪੰਡਤ ਜੀ ਦਾ ਕਰ ਰਿਹਾ ਇਹਨਾਂ ਦੋਤੇ ਹਜੇ ਫਿਲਹਾਲ ਸਾਨੂੰ ਕੋਈ ਕੇਸ ਸਾਹਮਣੇ ਨਹੀਂ ਆਇਆ ਬਾਕੀ ਅਸੀਂ ਤਾਂ ਵੀ ਪ੍ਰੋਪਰਲੀ ਜਿਹੜੀ ਹੈਗੀ ਹੈ ਪੁੱਛੀ ਚ ਇਹਨਾਂ ਦੀ ਕਰ ਰਹੇ ਆ ਇਨਾਂ ਦਾ ਜਿਹੜਾ ਪੂਰਾ ਨੈਟਵਰਕ ਹੈ ਪੂਰਾ ਫਾਰਵਰਡ ਤੇ ਬੈਕਵਰਡ ਲਿੰਕੇਜਿਸ ਕਿੱਥੋਂ ਲੈ ਕੇ ਆਉਂਦੇ ਸੀਗੇ ਪਹਿਲਾਂ ਦੀਆਂ ਖੇਪਾਂ ਇਹਨਾਂ ਦੀਆਂ ਤੇ ਕਿਹੜੇ ਨੂੰ ਅੱਗੇ ਵੰਡਦੇ ਸੀਗੇ ਤੇ ਇਹਨਾਂ ਨਾਲ ਫਾਈਨੈਂਸ਼ੀਅਲੀ ਜਿਹੜੇ ਵੀ ਬੰਦੇ ਇਨਵੋਲਡ ਸੀਗੇ ਉਸਾਰੇ ਅਸੀਂ ਪ੍ਰੋਪਰਲੀ ਇਹ ਦੇਖ ਰਹੇ ਹਾਂ ਬਹੁਤ سارے ਸਰ ਤੁਸੀਂ ਪਿਛਲੇ ਸਮੇਂ ਦੇ ਜਿਹੜਾ ਜੂਤ ਨਸ਼ਾ ਨਰ ਬਹੁਤ ਸਾਰੇ ਕੇਸ ਤੁਸੀਂ ਪੜੇ ਨੇ ਕਾਫੀ ਅਜੀਬ ਤਰ੍ਹਾਂ ਦੇ ਨੇ ਬਟ ਇਹ ਜਿਹੜੇ ਨਵੇਂ ਬੰਦੇ ਨੇ ਜਾਂ ਇਹ ਵੈਕਿਊਮ ਵਿੱਚ ਕ੍ਰੀਏਟ ਹੋਣ ਕਰਕੇ ਇਹ ਨਵਾਂ ਕੰਮ ਸ਼ੁਰੂ ਕਰ ਰਹੇ ਨੇ ਜਾਂ ਪੁਰਾਣੀ ਤੁਹਾਡੀ ਨਜ਼ਰ ਤੋਂ ਕਿਤੇ ਬਚੇ ਰਹੇ ਸੀ ਕਿਉਂਕਿ ਰਿਕਵਰੀ ਸਜੇ ਤੱਕ ਵੀ ਚੱਲਿਆ ਨਹੀਂ ਉਦੋਂ ਵੀ ਕੋਸ਼ਿਸ਼ ਹੋ ਰਹੀ ਆ ਜੀ ਬਿਲਕੁਲ ਜੀ ਜਿਹੜਾ ਸਾਡੀ ਬਿਲਕੁਲ ਟਾਰਗੇਟਡ ਅਪਰੋਚ ਹੁੰਦੀ ਹੈ ਜਿਹੜੇ ਵੀ ਸਾਨੂੰ ਜ ਮੈਂ ਤੁਹਾਨੂੰ ਦੱਸਿਆ ਯੁੱਧ ਨਸ਼ਾ ਵਿਰੁੱਧ ਸਾਨੂੰ ਲੋਕਾਂ ਵੱਲੋਂ ਬਹੁਤ ਹੀ ਭਰਪੂਰ ਸਹਿਯੋਗ ਮਿਲ ਰਿਹਾ ਤੇ ਲੋਕਾਂ ਵੱਲੋਂ ਹੀ ਸਾਨੂੰ ਇਨਫੋਰਮੇਸ਼ਨ ਜਿਹੜੀ ਸ਼ੇਅਰ ਹੋ ਜਾਂਦੀ ਹੈ ਕਿ ਇਹ ਫਲਾਣਾ ਬੰਦਾ ਹੈਗਾ ਇਹ ਫਲਾਣੇ ਪਿੰਡ ਦਾ ਹੈਗਾ ਇਹਦੀ ਜ਼ਮੀਨ ਜਾਇਦਾਦ ਕਾਫੀ ਵੱਧ ਰਹੀ ਹੈ ਤੇ ਇਹ ਜ਼ਰੂਰ ਕੰਮ ਕਰਦਾ ਹੋਣਾ ਤੇ ਅਸੀਂ ਉਹਦੇ ਤੇ ਟਰੈਪ ਲਾਉਨੇ ਆ ਜਨੂੰ ਸਾਨੂੰ ਜਦੋਂ ਵੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਇਦਾਂ ਦੀ ਅਸੀਂ ਉਹਨਾਂ ਨੂੰ ਟਰੈਪ ਲਾ ਕੇ ਪ੍ਰੋਪਰਲੀ ਜਿਹੜਾ ਹੈਗਾ ਸਾਡੀ ਛਾਣਬੀਨ ਕਰਕੇ ਫਿਰ ਅਸੀਂ ਉਹਨਾਂ ਨੂੰ ਇਦਾਂ ਕਾਬੂ ਕਰ ਰਹੇ ਆਕਾਸ਼ਦੀਪ ਕੇ ਅਮਨਦੀਪ ਦੇ ਕੀ ਤਾਲੂਕ ਹੈ ਕਿ ਆਪ ਸੋਚਣਾ ਕਿ ਦੋਹਾਈ ਕੀ ਪਹਿਲਾ ਦੇ ਨਾਮ ਦੇ ਜਨਤਨਰ ਸਿ ਆਕਾਸ਼ਦੀਪ ਤੇ ਜਿਹੜੇ ਅਮਨਦੀਪ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਰਵਿੰਦਰ ਉਰਫ ਵਿੱਕੀ ਜਿਹੜਾ ਸੀਗਾ ਇਹਦੇ ਮੋਡਿਊਲ ਦੇ ਮੈਂਬਰਸ ਨੇ ਇੱਕ ਹੈਗਾ ਜੀ ਪੱਗੂ ਪੁਰਦਾ ਤੇ ਇੱਕ ਹੈਗਾ ਲੋਧੀ ਗੁੱਜਰ ਪਿੰਡ ਦਾ ਇਹ ਦੋਵੇਂ ਥਾਣਾ ਲੋਕੋਗੇ ਦੇ ਅੰਦਰ ਆਉਂਦੇ ਨੇ ਤੇ ਇਹਦੇ ਇਹ ਫੁੱਟ ਸੋਲਜਰ ਸੀਗੇ ਰਵਿੰਦਰ ਵਿੱਕੀ ਦੇ ਇਹਨਾਂ ਨੂੰ ਅਸੀਂ ਜਦੋਂ ਕਾਬੂ ਕੀਤਾ ਫਿਰ ਇਹਨਾਂ ਨੇ ਦੱਸਿਆ ਕਿ ਰਵਿੰਦਰ ਦੇ ਕਹਿਣ ਤੇ ਇਹ ਡਰੋਨ ਵੀ ਵਰਤਦੇ ਸੀਗੇ ਤੇ ਇਹਨਾਂ ਦੇ ਪਹਿਲਾਂ ਵੀ ਇਹਨਾਂ ਨੇ ਖੇਪਾ ਕਾਫੀ ਚੁੱਕਿਆ ਉਹ ਬਰਾਬਰ ਨਾਲ ਲੱਗਦਾ ਸਰ ਹੈ ਕਿ ਕਿੰਨੇ ਚਿਰ ਤੋਂ ਪੰਡਰ ਕਰ ਰਹੇ ਸੀ ਕਿੰਨੇ ਕੌਣ ਤੱਕ ਇਹ ਦੇਣਾ ਚਾਹੀਦਾ ਹੈ ਇਹ ਸਾਰੀ ਅਸੀਂ ਪ੍ਰੋਪਰਲੀ ਪੁੱਛ ਕੇ ਚ ਕਰ ਰਹੇ ਹਾਂ ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਸੀ ਕਿੰਨੀਆਂ ਇਹਨਾਂ ਨੇ ਖੇਪਾ ਪਹਿਲਾਂ ਚੁੱਕਿਆ ਨੇ ਤੇ ਕਿਹੜੇ ਕਿਹੜੇ ਇਹਨਾਂ ਦੇ ਹੋਰ ਵੀ ਸਾਥੀ ਨੇ ਉਹ ਸਾਰੇ ਅਸੀਂ ਕੁਝ-ਕਿਛ ਕਰ ਰਹੇ ਹਾਂ ਪ੍ਰੋਪਰਲੀ ਥੋਰਲੀ ਇਨਵੈਸਟੀਗੇਟ ਕਰ ਰਹੇ ਹਾਂ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰ ਰਹੇ ਹਾਂ ਇਹਨੂੰ ਵੀ ਅਸੀਂ ਡਰੋਨ ਨੂੰ ਵੀ ਇਹਦਾ ਵੀ ਫੋਰੈਂਸਿਕ ਅਨਾਲਿਸਿਸ ਕਰਾ ਕੇ ਇਹਦੇ ਵੀ ਟੈਕਨੀਕਲ ਅਨਾਲਿਸਿਸ ਕਰਾਵਾਂਗੇ ਕਿ ਇਹ ਨੇ ਕਿੰਨੀ ਵਾਰੀ ਜਿਹੜੀ ਹੈਗੀ ਆ ਦਾਮ ਧਰੀਏ ਉੱਧਰ ਤੋਂ ਉੱਧਰ ਜੀ ਗਈ ਹੈ ਅਸੀਂ ਇਹ ਵੀ ਸਾਰੀ ਜਿਹੜੀ ਇਨਫੋਰਮੇਸ਼ਨ ਆ ਤੁਹਾਡੇ ਨਾਲ ਸਾਂਝੀ ਕਰਾਂਗੇ ਦੋਨੋਂ ਸਾਥੀ ਇਸ ਲੈਵਲ ਤੇ ਚੱਲ ਰਿਹਾ ਜੀ ਜੁਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ ਜੀ ਜਿਵੇਂ ਮੈਂ ਤੁਹਾਨੂੰ ਦੱਸਿਆ ਲੋਕਾਂ ਦੇ ਸਹਿਯੋਗ ਨਾਲ ਭਾਰੀ ਸਹਿਯੋਗ ਨਾਲ ਜਿਹੜਾ ਇਹ ਕੰਟੀਨਿਊ ਹੋ ਰਿਹਾ ਸਾਰੇ ਲੋਕੀ ਚਾਹੁੰਦੇ ਨੇ ਕਿ ਪੰਜਾਬ ਚੋਂ ਜਿਹੜਾ ਨਸ਼ਾ ਖਤਮ ਹੋਵੇ ਮੁੜ ਪੰਜਾਬ ਰੰਗਲਾ ਪੰਜਾਬ ਬਣੇ ਤੇ ਉਹਦੇ ਤਹਿਤ ਹੀ ਅਸੀਂ ਜਿਹੜੀਆਂ ਹੈਗੀਆਂ ਸਾਰੀ ਕਾਰਵਾਈ ਸਾਡੀ ਚੱਲਦੀ ਜਾ ਰਹੀ ਹੈ ਲਗਾਤਾਰ ਤੇ ਅੱਗੇ ਵੀ ਆਉਣ ਵਾਲੇ ਸਮੇਂ ਲੋਕਾਂ ਦੇ ਸਹਿਯੋਗ ਨਾਲ ਅਸੀਂ ਜਾਰੀ ਰੱਖਾਂਗੇ ਆਕਾਸ਼ ਨੂੰ ਸਿਰਫ ਕਿਸੇ ਸਿਆਸਤ ਦਾ ਆਉਂਦਾ ਨਹੀਂ ਕਿਉਂਕਿ ਫਾਦਰ ਸਾਹਿਬ ਨੇ ਸਰਚ ਚਲੇ ਚੁੱਕੇ ਨੇ ਨਹੀਂ ਹਜੇ ਤੱਕ ਇਦਾਂ ਦਾ ਕੋਈ ਲਿੰਕ ਸਾਹਮਣੇ ਨਹੀਂ ਆਇਆ ਹੈ ਜੀ ਆਏਗਾ ਸਾਨੂੰ ਪਤਾ ਲੱਗੇਗਾ